ਸੱਜਣੋ, ਮਿੱਤਰੋ, ਪਿਆਰਿਓ, ਕੁਰਾਲੀ ਮੋਰਿੰਡਾ ਰੋਡ ਦੇ ਉੱਤੇ ਪਿੰਡ ਚਤਾਮਲੀ ਹੈ। ਪਿੰਡ ਚਤਾਮਲੀ ਦੀ ਘਲਾੜੀ ਤੁਹਾਨੂੰ ਦਿਖਾਣੀ ਹੈ। ਬਹੁਤ ਸ਼ਾਨਦਾਰ ਗੁੜ ਕਹਿੰਦੇ ਇੱਥੇ ਬਣਦਾ ਜੀ। ਬਾਈ ਜੀ, ਕਿਆ ਹਾਲ ਚਾਲ ਹੈ? ਚਤਾਮਲੀ ਵਾਲੀ ਘਲਾੜੀ ਆਹੀ ਕਹਿੰਦੇ?
ਆਹੀ ਹੈ ਜੀ, ਆਹੀ ਹੈ ਜੀ, ਹਾਂਜੀ ਹਾਂਜੀ, ਆਹੀ ਹੈ ਜੀ।
ਆਹੀ ਹੈ? ਅੱਛਾ, ਜਿਹਨੂੰ ਕਹਿੰਦੇ ਵੀ ਘਲਾੜੀਆਂ ਦੀ ਰਾਣੀ ਹੈ ਕਹਿੰਦੇ,
ਹਾਂ ਜੀ, ਇਹੀ ਹੈ ਜੀ।
ਇਹੀ ਹੈ? ਇੱਕ ਹੀ ਘਲਾੜੀ ਇੱਥੇ?
ਹਾਂ ਜੀ, ਇਹੀ ਹੈ। ਇਹ ਆ ਸਾਹਮਣੇ ਹੈ ਜੀ ਘਲਾੜੀ, ਇੱਕ ਇਹ ਘਲਾੜੀ ਹੈ ਤੇ ਇੱਕ ਘਲਾੜੀ ਅੱਗੇ ਜਾ ਕੇ ਪੈਟਰੋਲ ਪੰਪ ਹੈ।
ਅੱਛਾ, ਨਹੀਂ, ਜਿਹਨੂੰ ਕਹਿੰਦੇ ਵੀ ਚ- ਅ, ਘਲਾੜੀਆਂ ਦੀ ਰਾਣੀ, ਉਹ ਕਿਹੜੀ ਹੈ?
ਉਹ ਇਹ ਹੈ ਇੱਧਰ ਸਾਹਮਣੇ।
ਇਹੀ ਹੈ?
ਹਾਂ ਜੀ, ਹਾਂ ਜੀ, ਇਹੀ ਹੈ ਜੀ।
ਇਹੀ ਹੈ ਕਹਿੰਦੇ ਜੀ। ਦੇਵਪੁਰੀ ਲਿਖਿਆ, ਜੈਗਰੀ ਮਿਲ ਹੈ। ਇਹ ਪੁੱਛ ਲੈਂਦੇ ਬਾਈ ਤੇ ਇੱਥੇ ਗੱਲਬਾਤ ਕਰ।
ਹੂੰ।
ਤੁਸੀਂ ਕਿੱਥੇ ਦੇ ਆਏ ਆ? ਕਿਆ ਲੈਣਾ ਹੈ?
ਅਸੀਂ ਗੁੜ ਲੈਣ ਆਏ ਬਾਈ ਜੀ।
ਗੁੜ ਲੈਣ ਆਏ ਤੁਸੀਂ ਵੀ?
ਹਾਂ ਜੀ, ਆਹ ਦੇਖੋ।
ਲੈ, ਇੱਥੇ ਚੱਕੀਆਂ ਬਣਦੀਆਂ ਪਈਆਂ।
ਨਾ ਨਾ, ਨਿਰੀ ਟਿੱਕੀ ਸਾਰੇ ਪੌਦੀ ਉਹ ਬਣਾ ਰਹੇ, ਦੇਖੋ।
ਆਏ ਹਾਏ ਹਾਏ ਹਾਏ, ਨਜ਼ਾਰੇਦਾਰ ਨਜ਼ਾਰੇਦਾਰ, ਵਾਹ ਜੀ ਵਾਹ।
ਆਹ ਦੇਖੋ, ਸਾਰੇ ਜੀ ਬਣਾ ਰਹੇ, ਦੇਖੋ।
ਉਹ ਕਹਿੰਦੇ ਯਾਰ ਘਲਾੜੀਆਂ ਦੀ ਰਾਣੀ ਹੈ ਇੱਥੇ ਚਤਾਮਲੀ, ਆਹੀ ਇਹਨੂੰ ਕਹਿੰਦੇ ਘਲਾੜੀਆਂ ਦੀ ਰਾਣੀ?
ਆਹੀ ਹੈ ਜੀ, ਆਹੀ ਹੈ, ਬਿਲਕੁਲ ਜੀ, ਹਾਂਜੀ, ਆਹੀ ਆਹੀ ਹੈ।
ਹਾਂਜੀ, ਇਸੇ ਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਲਓ ਜੀ, ਘਲਾੜੀਆਂ ਦੀ ਰਾਣੀ ਹੈ ਜੀ ਕਹਿੰਦੇ। ਆਹ ਦੇਖੋ ਜੀ, ਬਰਫੀ ਅੱਖਾਂ ਚ ਚੱਕੀ ਜਿਹੜੀ ਹੈ ਨਾ ਜੀ, ਬਰਫੀ ਅੱਖਾਂ ਹੈ।
ਹੁਣੇ ਆ ਗਿਆ ਨਾਲ ਦੀ ਨਾਲ ਹੀ। ਬੱਲੇ ਬੱਲੇ ਬੱਲੇ, ਦੇਖੋ।
ਲੈ ਆਹ ਦੇਖੋ ਜੀ ਰੰਗ, ਮੈਂ ਕਹਿੰਦਾ ਭੁੱਖ ਲੱਗਦੀ ਨਾਲ ਦੀ ਨਾਲ ਹੈ।
ਹਾਂ,
ਜਮੀ ਸਿਰਾ ਲਾਇਆ ਹੋਇਆ ਕੰਮ। ਵਾਹ ਜੀ ਵਾਹ, ਆਹ ਦੇਖੋ ਜੀ।
ਲੈ ਬਾਈ ਜੀ, ਖਾ ਖਾ ਕੇ ਦੇਖੋ,
ਉਹ ਲੈ ਜੀ, ਲੈ ਲੈ ਜੀ, ਆਹ ਦੇਖੋ ਜੀ,
ਕੋਈ ਖਾ ਕੇ ਦੇਖੋ,
ਖਾ ਕੇ ਦੇਖੋ ਜੀ।
ਵਾਹ ਜੀ ਵਾਹ, ਨਜ਼ਾਰੇਦਾਰ।
ਕਦੇ ਜ਼ਿੰਦਗੀ 'ਚ ਨਹੀਂ ਖਾਧਾ ਹੋਣਾ ਗੁੜ ਇਹ।
ਹੂੰ, ਵਾਕਈ
ਹੈ ਜੀ?
ਐਵੇਂ ਨਹੀਂ ਕਹਿੰਦੇ ਘਲਾੜੀਆਂ ਦੀ ਰਾਣੀ ਹੈ ਕਹਿੰਦੇ ਉੱਥੇ। ਮੈਨੂੰ ਕਿਸੇ ਨੇ ਕਿਹਾ ਉੱਥੇ ਜਾਓ, ਕਹਿੰਦਾ ਚੇਤਾਵਨੀ ਜਾਓ।
ਹਾਂ
ਲਓ ਜੀ, ਵਾਕਈ ਇਹੋ ਜਿਹਾ ਗੁੜ ਜ਼ਿੰਦਗੀ 'ਚ ਨਹੀਂ ਖਾਧਾ ਹੋਣਾ, ਬਹੁਤ ਸਵਾਦ। ਕਿਆ ਕੁਛ ਪਾਇਆ ਇਹਦੇ ਮਾਂ?
ਬਾਈ, ਇਹਦੇ ਵਿੱਚ
ਤੇਲ ਵੀ,
ਪਾਇਆ
ਸੰਜੇ ਦੱਸੋ।
ਤੇਲ,
ਜੀ ਬਦਾਮ, ਕਾਜੂ, ਦੇਸੀ ਘਿਓ, ਸੌਂਫ, ਅਜਵਾਇਣ,
ਬਦਾਮ, ਕਾਜੂ, ਦੇਸੀ ਘਿਓ, ਸੌਂਫ, ਅਜਵਾਇਣ, ਨਾਰੀਅਲ, ਸੁੰਡ।
ਨਾਰੀਅਲ, ਸੁੰਢ। ਹੂੰ,
ਵਾਹ ਜੀ ਵਾਹ, ਨਜ਼ਾਰਾ ਲਿਆਤੇ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇਧਰਲੇ ਪਾਸੇ ਕਿਆ ਹੋ ਰਿਹਾ ਹੈ? ਰੋ ਗਰਮ ਹੋ ਰਿਹਾ, ਬਾਤ ਹੋ ਗਈ ਹੈ।
ਹਾਂ ਹਾਂ,
ਉਹ ਕਿੱਥੇ ਜਤਿੰਦਰ, ਕਿੱਥੇ ਮੁੰਡਾ ਜਤਿੰਦਰ?
ਉਹ ਟਰੈਕਟਰ ਕਿਹੜਾ ਵਾਲੇ।
ਪਿੰਦਰ।
ਜਤਿੰਦਰ ਜੀ, ਜਤਿੰਦਰ ਹੈ ਜੀ ਇੱਥੇ ਕੰਮ ਨੂੰ ਦੇਖਦਾ। ਕਿਸੇ ਨੇ ਕਿਹਾ ਵੀ ਜਾ ਕੇ ਜਤਿੰਦਰ ਨੂੰ ਮਿਲਿਓ, ਜਤਿੰਦਰ ਬਹੁਤ ਵਧੀਆ ਬੰਦਾ। ਇੱਧਰ ਲੱਗਿਆ ਹੋਇਆ ਟਰੈਕਟਰ ਪਰ। ਜਤਿੰਦਰ ਜੀ, ਕਿਆ ਹਾਲ ਹੈ? ਕਿਆ ਮਸਲਾ ਹੋ ਗਿਆ? ਕਿਆ ਮਸਲਾ ਹੋ ਗਿਆ? ਆ ਲਓ ਜੀ, ਸੰਦ ਸੰਦਾ ਉ- ਉਲਝਿਆ ਪਿਆ ਸਾਰਾ ਸੰਦ ਸੰਦਾ ਹੈ। ਮੈਂ ਕਿਹਾ ਐਤਕੀ ਘਲਾੜੀ ਪਰ ਜਾ ਕੇ ਆਵਾਂ, ਕਹਿੰਦੇ ਘਲਾੜੀਆਂ ਦੀ ਰਾਣੀ ਹੈ ਕਹਿੰਦੇ ਇਹ। ਹਾਂਜੀ, ਆ ਜੀ ਜਤਿੰਦਰ ਸਿੰਘ ਇਹ ਕੰਮ ਦੇਖਦੇ ਨੇ ਜੀ ਘਲਾੜੀ ਦਾ। ਆ ਦੇਖੋ, ਸਾਰਾ ਮੈਂ ਤੁਹਾਨੂੰ ਸੀਨ ਦਿਖਾਣਾ ਜੀ, ਬਹੁਤ ਵਧੀਆ। ਆ ਪੂਰਾ ਏਰੀਆ ਇਹਨਾਂ ਨੇ ਕਵਰ ਕੀਤਾ ਹੋਇਆ ਹੈ। ਪੂਰਾ ਦਿਨ ਕੰਮ ਚੱਲਦਾ ਜੀ ਘਲਾੜੀ ਦਾ, ਬਹੁਤ ਸ਼ਾਨਦਾਰ, ਨਜ਼ਾਰੇਦਾਰ। ਆ ਦੇਖੋ ਜੀ, ਮੈਂ ਤੁਹਾਨੂੰ ਚੱਕੀ ਦਿਖਾਈ ਆ, ਦੇਖੋ ਕਿਆ, ਕਿਆ ਸੋਹਣੀ ਚੱਕੀ ਜੰਮੀ ਹੈ, ਨਜ਼ਾਰੇਦਾਰ। ਵਾਹ ਜੀ ਵਾਹ, ਬਹੁਤ ਵਧੀਆ।
ਚਲੋ ਮਾਰੋ ਡੱਕਾ।
ਲਓ ਜੀ, ਟਿੱਕੀ ਹੈ, ਮੈਂ ਕਹਿੰਦਾ ਗੋਲਡ ਹੈ, ਹੈਂ? ਜਮੀ ਸੋਨੇ ਵਰਗਾ ਰੰਗ ਹੈ, ਹੈ ਜਮੀ ਸਿਰੇ ਲਾਤੀ ਗੱਲ ਹੈ, ਇਸ ਤੋਂ ਉੱਪਰ ਨਹੀਂ ਹੋ ਸਕਦਾ ਕੁਛ ਹੈ।
ਹਾਂ ਜਮਾ। ਸਿਰਾ ਸਿਰਾ ਜੀ। ਨਹੀਂ ਇਹਦੀ ਨਹੀਂ, ਦਵਾਈ ਹੈ ਜੀ, ਦਵਾਈ ਦਵਾਈ ਹੈ, ਰੋਟੀ ਤੋਂ ਬਾਅਦ ਤਾਂ ਇਹ ਦਵਾਈ ਹੈ ਜੀ।
ਦਵਾਈ ਹੈ, ਥੋੜੀ ਜਿਹੀ ਲੈ ਲਵੇ ਬੰਦਾ ਰੋਟੀ ਖਾ ਕੇ, ਓਕੇ ਰਿਪੋਰਟ।
ਹਾਂ,
ਦੁੱਧ ਨਾਲ ਲਓ, ਰੋਟੀ ਨਾਲ ਲਓ, ਸਵੇਰੇ ਲਓ, ਸ਼ਾਮ ਨੂੰ ਲਓ।
ਮੈਂ ਕਹਿੰਦਾ ਵੀ ਆ ਮੇਰਾ ਆਪਾਂ ਕੀ ਕਹਿ ਕਹਿ ਨਹੀਂ ਸਕਦੇ, ਸਿਫਤ ਨਹੀਂ ਕਰ ਸਕਦੇ।
ਘਿਓ ਵੀ ਦੇਸੀ ਘਿਓ ਵੀ ਪਾਇਆ ਵਿੱਚ।
ਪੂਰਾ ਦੇਸੀ ਘਰ ਦਾ ਜਿਹੜਾ ਸ਼ੁੱਧ, ਆਪਣੀ ਘਰ ਦੀਆਂ ਮੱਝਾਂ ਗਾਵਾਂ ਰੱਖੀਆਂ ਪਈਆਂ।
ਯਾਰ ਆ ਤਾਂ ਆ ਚੱਕਿਓ ਜਰਾ, ਖਸਤਾ ਬਹੁਤ ਹੈ।
ਬਿਲਕੁਲ ਬਿਲਕੁਲ। ਰਿਸ਼ਤੇਦਾਰਾਂ ਨੂੰ ਦਿਓ,
ਵਾਹ ਜੀ
ਨਿਰੀ ਨਿਰੀ ਖੋਆ ਹੈ ਜੀ, ਦੇਸੀ ਘੀ ਨਾਲੇ ਨਰਮ ਹੋ ਜਾਂਦਾ ਜੀ, ਨਰਮ ਹੋ ਜਾਂਦਾ।
ਲੋਹੜੀ ਨੂੰ ਦੇ ਦਿਓ ਬੱਚਿਆਂ ਨੂੰ, ਆਪਣੀ ਭੈਣਾਂ ਨੂੰ।
ਹੂੰ
ਨਿਰਾ ਖੋਆ ਹੈ ਜੀ, ਖੋਆ ਇਹ ਬਿਲਕੁਲ ਖੋਆ ਹੈ।
ਆ। ਲਓ ਜੀ, ਚੇਤਾਵਨੀ ਆਣਾ ਪਊਗਾ।
ਹੈ
ਘਲਾੜੀ ਦੇ ਬਾਹਰ ਬੋਰਡ ਲੱਗਿਆ, ਪਤਾ ਕਿਆ ਲਿਖਿਆ ਪਤਾ ਉੱਤੇ? ਜੈਗਰੀ ਮਿਲ ਕਿਹਦੀ ਗਰਦੇ।
ਇਹ
ਹਾਂਜੀ, ਆਹ ਲਿਖਿਆ ਜੀ ਦੇਵਪੁਰੀ।
ਯਾਰ, ਆਹ ਇੱਧਰ।
ਹਾਂ ਜੀ,
ਆਹ ਮੈਂ ਤੁਹਾਨੂੰ ਪੜਾਉਂਦਾ ਜੀ, ਦੇਵਪੁਰੀ ਜੈਗਰੀ ਮਿਲ ਹੈ। ਦੇਸੀ ਗੁੜ ਤੇ ਦੇਸੀ ਖੰਡ ਖਾਣ ਦੇ ਫਾਇਦੇ, ਓਏ ਹੋਏ ਫਾਇਦੇ ਵੀ ਲਿਖੇ ਜੀ, ਸੁਣੋ ਜੀ। ਕਹਿੰਦਾ ਖੂਨ ਨੂੰ ਸਾਫ਼ ਅਤੇ ਖੂਨ ਦੀ ਕਮੀ ਪੂਰੀ ਕਰਦਾ ਹੈ, ਵੈਰੀ ਗੁੱਡ। ਲੀਵਰ ਦੀ ਸ਼ਕਤੀ ਕਾਇਮ ਰੱਖਦਾ, ਜ਼ੁਕਾਮ ਖੰਘ ਹੋਣ ਨਹੀਂ ਦਿੰਦਾ, ਬਹੁਤ ਅੱਛੇ। ਸਹੀ ਕਿਹਾ ਜੀ, ਬਿਲਕੁਲ ਸੱਚ ਲਿਖਿਆ ਜੀ ਹੈ। ਆਹ ਕਿਹਨੇ ਲਿਖਾਇਆ ਜੀ? ਆਹ ਬਹੁਤ ਸੋਹਣਾ ਲਿਖਿਆ ਸਾਰਾ ਕੁਝ।
ਹਾਂ ਭਾਈ, ਸਾਰਾ ਪੈਸੇ ਲੈ ਕੇ ਆਓ ਸਾਰੀ।
ਹਾਂਜੀ, ਵਿਟਾਮਿਨ ਡੀ ਦੀ ਕਮੀ ਪੂਰੀ ਕਰਦਾ ਹੈ, ਆਇਰਨ, ਪੋਟਾਸ਼ੀਅਮ, ਸੋਡੀਅਮ, ਵਿਟਾਮਿਨ ਆਦਿ ਨਾਲ ਭਰਪੂਰ ਹੈ ਤੇ ਥਕਾਵਟ ਦੂਰ ਕਰਦਾ ਹੈ। ਬੱਲਾ ਜੀ ਬੱਲਾ, ਗੁੜ ਦੇ ਬੜੇ ਫਾਇਦੇ ਹੈ। ਹਾਰਟ ਦੀ ਤੰਦਰੁਸਤੀ ਲਈ, ਦਿਲ ਦੀ ਤੰਦਰੁਸਤੀ ਲਈ ਵੀ ਲਾਭਦਾਇਕ ਹੈ। ਭਾਰ ਘਟਾਉਣ 'ਚ ਲਾਭਦਾਇਕ ਅਤੇ ਬੀਪੀ ਮਾਤਰਾ 'ਚ ਰੱਖਦਾ ਹੈ। ਦਿਮਾਗੀ ਤੰਦਰੁਸਤੀ ਲਈ ਸਹਾਇਤਾ ਕਰਦਾ ਹੈ।
ਉਹ ਨਰਮ ਆ ਜੀ, ਨਰਮ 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 ਨਰਮ।
ਜ਼ਿੰਕ ਦੀ ਕਮੀ ਪੂਰੀ ਕਰਦਾ ਹੈ ਅਤੇ ਚਿਹਰੇ ਦੀ ਮੁਰੰਮਤ ਵਧਾਉਂਦਾ ਹੈ। ਵਾਹ ਜੀ ਵਾਹ, ਬੜਾ ਗਿਆਨ ਲਿਖਿਆ ਹੋਇਆ। ਗੁੜ ਵਿੱਚ ਕੈਲਸ਼ੀਅਮ ਬਹੁਤ ਮਾਤਰਾ ਵਿੱਚ ਹੈ, ਹੱਡੀਆਂ ਮਜ਼ਬੂਤ ਰੱਖਦਾ ਹੈ ਤੇ ਜਿਗਰ ਮਜ਼ਬੂਤ ਹੁੰਦਾ ਹੈ। ਸਿਰ ਦਰਦ ਦੀ ਬਿਮਾਰੀ ਜੋ ਗੈਸ ਤੋਂ ਬਣਦੀ ਹੈ ਦੂਰ ਕਰਦਾ ਹੈ। ਖਾਲੀ ਪੇਟ ਖਾਣ ਦੇ ਫਾਇਦੇ ਆ ਵੀ ਸੁਣ ਲਓ ਜੀ। ਵਜ਼ਨ ਘੱਟ, ਪਾਚਨ ਸ਼ਕਤੀ, ਐਨਰਜੀ ਮਿਲਦੀ ਹੈ, ਜੋੜਾਂ ਦਾ ਦਰਦ ਦੂਰ ਕਰਦਾ ਹੈ, ਐਸਿਡ ਦੂਰ ਕਰਦਾ ਹੈ, ਸਰੀਰ ਦੀਆਂ ਅਨੇਕਾਂ ਬਿਮਾਰੀਆਂ ਲਈ ਲਾਭਦਾਇਕ, ਬੱਚਿਆਂ ਦੇ ਬੁਖਾਰ ਲਈ ਲਾਭਦਾਇਕ। ਜਤਿੰਦਰ ਸਿੰਘ ਦੇਵਪੁਰੀ। ਆ ਫੋਨ ਨੰਬਰ ਵੀ ਬੋਲ ਦਿੰਦਾ ਜੀ ਨਾਲੇ, ਜੇ ਕਿਸੇ ਨੇ ਫੋਨ ਕਰਨਾ ਤਾਂ ਫੋਨ ਕਰਕੇ ਆ ਜਿਓ, ਅਠਾਸੀ ਬਹੱਤਰ ਇਕਾਨਵੇਂ ਜ਼ੀਰੋ ਇੱਕ ਸੌ ਸੋਲਾਂ। ਵਾਹ ਜੀ ਵਾਹ। ਆਹ ਦੇਖੋ ਜੀ, ਸੋਨੇ ਵਰਗਾ ਗੁੜ ਹੈ ਜੀ, ਸੋਨੇ ਵਰਗਾ। ਆਹ ਟਿੱਕੀ ਕਿਸੇ ਇਹ ਕਿਹਨਾਂ ਨੇ ਬਣਾਈ ਹੈ ਟਿੱਕੀ?
ਇਸ ਬਣਾਈ
ਤੁਸੀਂ ਬਣਵਾਈ ਹੈ ਜੀ? ਕਿੱਥੇ ਦੇ ਆਏ ਤੁਸੀਂ?
ਸਾਡਾ ਪਪਰਾਲਾ ਪਿੰਡ ਹੈ ਜੀ।
ਤੁਸੀਂ ਪਹਿਲਾਂ ਵੀ ਇੱਥੇ ਤੇ ਬਣਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ, ਪੰਜ ਪੰਜ ਸਾਲ, ਪੰਜ ਸੱਤ ਸਾਲ।
ਪਹਿਲਾਂ ਹੁਣ ਪੰਜ ਸੱਤ ਸਾਲ ਹੋ ਗਏ ਸਾਨੂੰ।
ਇੱਥੇ ਤੇ ਬਣਾਉਂਦੇ ਹੋ।
ਸਾਲ 'ਚ ਤਿੰਨ ਵਾਰ ਬਣਾਉਂਦੇ ਅਸੀਂ, ਇੱਕ ਦਸੰਬਰ 'ਚ, ਇੱਕ ਜਨਵਰੀ 'ਚ, ਫਰਵਰੀ 'ਚ।
ਹੂੰ ਵਾਹ ਜੀ ਵਾਹ, ਕਿਆ ਕਹਿਣੇ।
ਸਾਡੇ ਦੋਸਤ ਮਿੱਤਰਾਂ ਨੂੰ, ਸਾਡੀਆਂ ਭੈਣਾਂ ਨੂੰ ਕੋਈ ਸੰਧਾਰਾ ਦੇਣਾ ਉਹ ਸੀਗਾ, ਸਾਰਾ ਕੁਛ ਸਾਡਾ ਉੱਥੇ ਹੀ।
ਹੂੰ ਮਠਿਆਈ ਨਾਲ ਤੇ ਵਧੀਆ,
ਮਠਿਆਈ ਨਹੀਂ ਦਿੰਦੇ ਅਸੀਂ, ਮਠਿਆਈ ਦੇਣੀ ਨਹੀਂ।
ਮੈਂ ਕਹਿੰਦਾ ਜੀ,
ਮੂੰਗਫਲੀ ਤੇ ਗੁੜ।
ਲੋਹੜੀ ਨੂੰ ਜਿਹੜਾ ਸੰਧਾਰਾ ਜਾਂਦਾ ਗੱਚਕ ਗੁੱਚਕ ਦੇਣ, ਉਹਦੇ ਨਾਲੋਂ ਤੁਸੀਂ ਆਹ ਬਣਾ ਕੇ ਦਿਓ।
ਨਾਲੇ ਮਾਲ ਪੂਰਾ ਪਾਓ।
ਉਹ ਪੂਰਾ ਮਾ ਉਹਨਾਂ ਦਾ।
ਆਹ ਤਿੰਨ ਸੌ ਰੁਪਏ ਕਿਲੋ ਬਣਦੀ ਹੈ, ਸੋਚ ਲਓ, ਨੱਬੇ ਸੌ ਰੁਪਏ ਕਿਲੋ ਗੁੜ ਆ।
ਆ ਤਿੰਨ ਸੌ ਰੁਪਏ ਕਿਲੋ ਬਣਨੀ ਹੈ। ਹੂੰ
ਫਿਰ ਆਪਣਾ ਜਿਹੜਾ ਡਰਾਈ ਫਰੂਟ ਪਾਉਣਾ, ਹੋਰ ਦੇਸੀ ਘਿਓ ਪਾਉਣਾ।
ਜੇ ਆਪਾਂ ਗੱਚਕ ਵੀ ਲਈਏ ਮਾਰਕੀਟ ਤੋਂ, ਉਹ ਵੀ ਸੌ ਰੁਪਏ ਦੇ ਉੱਪਰ ਗੱਚਕ ਪੈਂਦੀ ਹੈ ਜੀ, ਸੌ ਡੇਢ ਸੌ ਰੁਪਏ ਆਹ ਓਰੀਜਨਲ ਨਾਲੇ।
ਨਾਲੇ ਅਗਲਾ ਯਾਦ ਵੀ ਤਾਂ ਕਰੂਗਾ, ਕੁਛ ਦੇ ਕੇ ਗਿਆ ਕਿ ਟੌਰ ਵੀ ਤਾਂ ਹੈ।
ਹਾਂਜੀ ਹਾਂਜੀ, ਆਹ ਉਹੀ ਹੈ। ਨਾਲੇ ਇਹਦੇ ਵਿੱਚ ਸਾਰਾ ਕੁਝ ਪਿਆ, ਉਹ 'ਚ ਕੁਝ ਵੀ ਨਹੀਂ ਹੁੰਦਾ, ਸਿਰਫ ਮਿਲਾਵਟ ਹੀ ਹੁੰਦੀ ਹੈ ਜੀ।
ਲਓ ਜੀ, ਚੇਤਾਵਨੀ ਆ ਜਿਓ।
ਦੇਵਪੁਰੀ ਜੈਗਰੀ ਮਿਲ ਹੈ। ਜਤਿੰਦਰ ਪਤਾ ਨਹੀਂ ਕਿੱਥੇ ਖੋ ਗਿਆ।
ਜਤਿੰਦਰ ਉਹ ਕੰਮ ਕਰ ਰਿਹਾ ਜੀ।
ਜਤਿੰਦਰ ਉਲਝ ਗਿਆ ਜਦੋਂ ਟਰੈਕਟਰ ਦੇ ਵਿੱਚ ਉਲਝਿਆ ਹੋਇਆ।
ਇੱਥੇ ਤਾਂ ਜੀ ਅਹ ਗੁੜ ਸ਼ੱਕਰ ਨੂੰ ਵੇਟਿੰਗ
ਹਾਂਜੀ,
ਬੁਲਾਣਾ ਜਤਿੰਦਰ ਨੂੰ।
ਚੱਲਦਾ ਜੀ, ਦੋ ਦੋ ਦਿਨ ਦੀ ਵੇਟਿੰਗ ਹੁੰਦੀ ਜੀ ਉਰੇ।
ਵੇਟਿੰਗ ਚੱਲਦਾ। ਅੱਛਾ,
ਆਹ ਦੇਖ ਲਓ ਜੀ, ਨੂੰ ਸ਼ੱਕਰ ਲੈ ਲਈ ਤੇ ਗੁੜ ਬਣ ਰਿਹਾ। ਅਸੀਂ ਕਹਿੰਦੇ ਨਹੀਂ, ਅ, ਸਾਨੂੰ ਅੱਧਾ ਘੰਟਾ ਹੋ ਗਿਆ ਉਰੇ ਖੜੇ ਨੂੰ।
ਉਹ ਮੈਂ ਕਿਸੇ ਨੂੰ ਪੁੱਛਿਆ, ਮੈਂ ਕਿਹਾ ਯਾਰ ਇੱਥੇ ਆਪਣੇ ਇਲਾਕੇ 'ਚ ਟੌਪ ਦੀ ਘਲਾੜੀ, ਕਹਿੰਦੇ ਜੀ ਉੱਥੇ ਜਾਓ, ਚਤਾਮਲੀ ਜਾਓ।
ਚਤਾਮਲੀ। ਹਾਂਜੀ ਹਾਂਜੀ। ਹਾਂ, ਮੈਂ ਕਹਿੰਦਾ ਸਾਨੂੰ ਅੱਧਾ ਘੰਟਾ ਹੋ ਗਿਆ ਖੜੇ ਨੂੰ, ਅਸੀਂ ਕਹਿੰਦੇ ਨਹੀਂ ਗੁੜ ਲੈ ਕੇ ਜਾਣਾ।
ਨਾਂ ਚੱਲਦਾ ਇਹਨਾਂ ਦਾ ਹੈ
ਮੇਰਾ ਬੇਟਾ ਖੜਾ, ਕਹਿੰਦਾ ਨਹੀਂ ਡੈਡੀ ਗੁੜ ਲੈ ਕੇ ਜਾਣਾ, ਕੋਈ ਗੱਲ ਨਹੀਂ, ਹਾਂ ਤਾਜ਼ਾ ਗੁੜ ਲੈ ਕੇ ਜਾਣਾ, ਖੜੇ ਹੋ ਤਾਂ
ਤਾਜ਼ਾ। ਆਹ ਦੇਖੋ ਜੀ, ਇੱਧਰਲੇ ਪਾਸੇ ਬੁਲਬੁਲੇ ਕਢਾਏ ਹੋਏ ਆ, ਪੂਰਾ ਨਜ਼ਾਰੇਦਾਰ ਕੰਮ ਹੈ। ਵਾਹ ਜੀ ਵਾਹ। ਹੈ ਚਤਾਮਲੀ ਖਾਸੀ ਮਸ਼ਹੂਰ ਘਲਾੜੀ ਹੈ ਜੀ ਇਹਨਾਂ ਦੀ, ਦੂਰ ਦੂਰ ਤੱਕ ਨਾਂ ਚੱਲਦਾ ਇਹਨਾਂ ਦਾ।
ਪੂਰੀ ਜੀ ਪੂਰੀ ਪੂਰੀ ਟੌਪ ਦੀ ਐਨ ਫੁੱਲ,
ਟੌਪ ਦੀ। ਆਹ ਦੇਖੋ ਜੀ ਫੁੱਲ, ਪੰਜਾਬੀ ਦੇ ਵਿੱਚ ਕਹਿੰਦੇ ਨੇ ਜੀ ਜਮੀ ਸਿਰਾ।
ਜੇ ਮੈਂ ਸਿਰਾਂ ਉਹਨੂੰ ਫੁੱਲ।
ਥੋੜੀ
ਬੱਲੇ ਬੱਲੇ। ਆਹ ਦੇਖੋ ਜੀ, ਆਹ ਦੇਖੋ ਜੀ ਬਾਈ ਜੀ, ਤੁਸੀਂ ਕਿਹੜੇ ਪਿੰਡ ਤੇ ਆਏ ਜੀ?
ਬਹੁਤ ਦੂਰ ਦੂਰ ਤੇ ਆਉਂਦੇ ਬੰਦੇ ਤੇ
ਸਾਡਾ ਪਿੰਡ ਪਪਰਾਲਾ ਜੀ।
ਪਪਰਾਲੇ ਦੇ ਤੁਸੀਂ। ਆ ਰੋਪੜ ਲਾਗ, ਉਹ ਰੋਪੜ ਲਾਗ
ਦੇਖ ਲਓ, ਪਪਰਾਲੇ ਤੇ ਆਏ ਆ ਉਹ ਰੋਪੜ ਕੋਲ।
ਪਪਰਾਲੇ ਵਾਲੇ ਤੁਹਾਡੇ ਲਿਖਾਰੀ ਵੀ ਹੋਏ ਬੜੇ ਤਗੜੇ, ਕਿਹੜੇ ਆ ਉਹ ਲਿਖਦੇ ਆ ਜਿਹੜੇ?
ਮੋਹਨ ਸਿੰਘ ਸਾਡੇ।
ਮੋਹਨ ਸਿੰਘ ਜੀ। ਹਾਂ, ਮੋਹਨ ਸਿੰਘ ਪਪਰਾਲਾ ਹੈ ਨਾ।
ਹਾਂ ਵਾਹ ਵੀ ਵਾਹ।
ਆਹ ਦੇਖੋ ਜੀ,
ਮਨਜੀਤ ਪਪਰਾਲਾ ਬਾਈ ਬੋਰਡ ਤੇ ਲੱਗਿਆ ਦਰਬਾਰ ਹੈ,
ਆਹ ਲਓ ਜੀ, ਐਕਣਾ ਬਣਦੀ ਜੀ ਗੱਲ। ਆਹ ਦੇਖੋ ਜੀ, ਇਹ ਮੈਂ ਕਹਿੰਦਾ ਇਹ ਬਰਫੀ ਨਾਲ ਤੇ ਘੱਟ ਨਹੀਂ ਹੈ,
ਅਗਰ।
ਜਮੀ ਨਜ਼ਾਰੇਦਾਰ ਹੈ। ਤਾਂ ਜਿਹਨੂੰ ਦਊਂਗਾ ਨਾ ਜੀ, ਜਦ ਜਦ ਖਾਊਗਾ ਚੇਤੇ ਕਰੂਗਾ ਹਨਾ ਵੀ ਯਾਰ ਕੋਈ ਚੀਜ਼ ਦਿੱਤੀ ਹੈ। ਐਵੇਂ ਆਪਾਂ ਬਾਰਾਂ ਬਾਰਾਂ ਸੌ ਰੁਪਏ ਕਿਲੋ ਬਰਫੀ ਲਈ ਜਾਂਦੇ ਜਾ ਕੇ ਹਨਾ, ਨਾਲੇ ਪੇਟ ਖਰਾਬ ਕਰਦੀ ਹੈ, ਗੜਬੜ ਕਰਦੀ ਹੈ, ਕੋਈ ਕੋਈ ਸਵਾਦ ਨਹੀਂ ਹੈ, ਕੋਈ ਫਾਇਦਾ ਨਹੀਂ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ। ਹੂੰ, ਵਿਸ਼ਵਾਸ ਨਹੀਂ ਹੈਗਾ ਉਹਨਾਂ ਪਰ, ਵਿਸ਼ਵਾਸ ਨਹੀਂ ਹੈਗਾ ਜੀ ਉਹਨਾਂ ਪਰ,
ਵੱਧ ਖਾਓਗੀ ਤਾਂ ਨੁਕਸਾਨ ਇਹਦਾ, ਵੱਧ ਵੀ ਖਾਓਗੀ ਤਾਂ ਵੀ ਕੁਝ ਨਹੀਂ ਹੋਣ ਲੱਗਿਆ।
ਕੁਛ ਨਹੀਂ ਹੋਣਾ।
ਨਾ ਜੀ ਨਾ, ਵੱਧ ਫਾਇਦਾ ਹੀ ਫਾਇਦਾ ਹੈ ਜੀ, ਫਾਇਦਾ ਵੱਧ ਦਾ ਬਹੁਤ, ਜਿੰਨਾ ਵੀ ਵੱਧ ਦਾ ਫਾਇਦਾ ਹੀ ਫਾਇਦਾ ਹੀ ਜੀ।
ਵਾਹ ਜੀ ਵਾਹ, ਇਹਦਾ ਫਾਇਦਾ ਹੀ ਫਾਇਦਾ। ਵਾਹ ਜੀ ਵਾਹ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਸਿੰਘ। ਵਾਹ ਜੀ ਵਾਹ, ਧਰਮਿੰਦਰ ਵੀ ਲੱਭ ਗਏ ਇੱਥੇ ਹੈ। ਤਗੜੇ ਤਗੜੇ ਬੰਦੇ ਪਹੁੰਚੇ ਹੋਏ ਇੱਥੇ ਤਾਂ ਹੈ।
ਹਾਂ ਹਾਂ,
ਧਰਮਿੰਦਰ ਸਿੰਘ, ਵਾਹ ਜੀ ਵਾਹ। ਵਾਕਈ ਧਰਮਿੰਦਰ ਸਿੰਘ ਜੀ, ਤੁਸੀਂ ਗੱਲ ਬੜੀ ਠੋਕ ਵਜਾ ਕੇ ਕਹੀ ਆ ਵੀ ਬਿਲਕੁਲ ਜਮੀ ਸਿਰਾ ਹੈ ਕੰਮ।
ਸੇਰਾ ਜੀ ਕੰਮ ਬਿਲਕੁਲ ਹੈ।
ਆਏ ਹਾਏ ਹਾਏ।
ਹਾਂ,
ਆਹ ਦੇਖੋ ਜੀ, ਤੁਸੀਂ ਰੰਗ ਤੁਸੀਂ ਦੇਖ ਸਕਦੇ ਆ। ਜੇਕਰ ਮੈਂ ਕਹਿੰਦਾ ਟਿੱਕੀ ਜਮਾਉਣੀ ਹੈ, ਬਸ ਇਸ ਤੋਂ ਉੱਪਰ ਨਹੀਂ ਕਿਤੇ ਹੋ ਸਕਦਾ ਕੰਮ। ਆ ਤੁਹਾਡੇ ਸਾਹਮਣੇ ਹੀ ਹੈ, ਕੱਲਾ ਕੱਲਾ ਦਾਣਾ ਬੋਲਦਾ ਜੀ ਟਿੱਕੀ ਦਾ, ਨਜ਼ਾਰੇਦਾਰ। ਵਾਹ ਜੀ ਵਾਹ। ਆ ਇੱਧਰਲੇ ਪਾਸੇ ਆਇਓ ਧਰਮਿੰਦਰ ਜੀ, ਤੁਸੀਂ ਥੋੜਾ ਮੈਨੂੰ ਗਾਈਡ ਕਰਿਓ ਜਰਾ। ਆਇਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਆ ਜੀ, ਆ ਗਏ ਜੀ, ਆ ਗਏ, ਆ ਗਏ।
ਆ ਇਹਨੂੰ ਕਿਆ ਕਹਿੰਦੇ ਆ ਜੀ? ਹੈ ਧਰਮਿੰਦਰ ਜੀ, ਇਹਨੂੰ ਇਹਨੂੰ ਕਿਆ ਕਹਿੰਦੇ ਆ?
ਹਾਂਜੀ ਹਾਂਜੀ ਹਾਂਜੀ।
ਹੈ ਆ ਜਿਹੜੀ ਚਿਮਨੀ ਜੀ ਹੈ।
ਇਹ ਰਸ ਨੂੰ ਗਰਮ ਕਰਕੇ ਰੱਖਦਾ ਜੀ ਇਹ।
ਅੱਛਾ, ਇਹ ਗਰਮ ਰੱਖਦਾ ਰਸ ਨੂੰ।
ਹਾਂ ਜੀ, ਇਹ ਹਾਂ ਗਰਮ ਕਰਦਾ, ਉਹ ਦੇਖੋ ਨਾ।
ਹਾਂ ਹਾਂ ਹਾਂ,
ਹਾਂ ਹਾਂ, ਉਹ ਸਾਰਾ ਸੇਕ ਸਿੱਧਾ ਇੱਥੇ ਆਉਂਦਾ, ਫਿਰ ਉਹ ਇਹਨੂੰ ਟਕਰਾ ਕੇ ਉੱਥੇ ਜਾਂਦਾ।
ਅੱਛਾ, ਠੀਕ ਹੋ ਗਿਆ, ਠੀਕ ਹੋ ਗਿਆ। ਯਾਰ ਇੱਧਰ ਤੇ ਰਸ ਪੀੜਿਆ ਜਾਂਦਾ,
ਹਾਂ, ਇੱਧਰ ਰਸ ਪੀੜਿਆ ਜਾਂਦਾ ਜੀ।
ਉਹ ਲੱਗਿਆ ਹੋਇਆ ਕਰਨ ਕੁਛ ਜਤਿੰਦਰ।
ਉਹ ਰਸ ਪੀੜਨ ਲੱਗਿਆ ਹੋਇਆ ਆ ਜਤਿੰਦਰ।
ਲੈ ਉਹਦੇ ਕੋਲੇ ਚੱਲਦੇ ਆਪਾਂ।
ਹੋਰ ਹੋਰ ਹੋਰ
ਉਹ ਵਾਹ ਜੀ ਵਾਹ, ਜਤਿੰਦਰ ਲੱਗਿਆ ਹੋ ਜੀ ਰਸ ਪੀੜਨ। ਆਵਾਜ਼ ਹੈ ਥੋੜੀ ਜਿਹੀ ਜ਼ਿਆਦਾ, ਪਰ ਕੋਈ ਗੱਲ ਨਹੀਂ, ਬਣੂਗਾ ਵੀਡੀਓ। ਆਹ ਦੇਖੋ ਜੀ, ਆਹ ਲਓ ਜੀ, ਗੰਨਾ ਪੈ ਰਿਹਾ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇੱਧਰ ਓਕੇ ਰਿਪੋਰਟ ਹੈ, ਓਕੇ ਰਿਪੋਰਟ ਹੈ ਜੀ, ਕਹਿੰਦਾ ਜਤਿੰਦਰ ਕਹਿੰਦਾ। ਬੱਲੇ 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 ਬੱਲੇ। ਆਹ ਦੇਖੋ ਜੀ, ਆਹ ਜੁਗਾੜ ਲਾਇਆ ਹੋਇਆ।
ਆ ਗਏ ਬਾਈ ਜਤਿੰਦਰ ਜੀ, ਆ ਗਏ।
ਆ ਗਿਆ। ਲਓ ਜੀ, ਜਤਿੰਦਰ ਦੇਵਪੁਰੀ ਹੈ, ਦੇਵਪੁਰੀ ਲਿਖਦੇ ਨਾਲ ਕਿੱਕਣ।
ਹਾਂਜੀ ਹਾਂਜੀ। ਨਸਲਪੁਰਾ ਸੰਤਾਂ ਨੇ ਪਪਰਾਲੀ ਪਿੰਡ ਨੂੰ ਦੇਵਪੁਰੀ ਗਿਆ ਸੀਗਾ, ਦੇਵਪੁਰੀ ਦੇਵਤਿਆਂ ਦੀ ਨਗਰੀ।
ਅੱਛਾ, ਪਪਰਾਲੀ ਵਾਲੇ ਤੁਸੀਂ ਦੇਵਪੁਰੀ।
ਹਾਂਜੀ ਹਾਂਜੀ
ਜੈਗਰੀ ਮਿਲ ਦਾ ਨਾਂ ਵੀ ਤੁਸੀਂ ਉਹੀ ਰੱਖਤਾ ਹੈ ਨਾ।
ਹਾਂਜੀ।
ਆਹ ਬੜੇ ਸੋਹਣੇ ਤੇ ਨੁਕਤੇ ਜਿਹੇ ਲਿਖੇ ਹੋਏ, ਖੂਨ ਨੂੰ ਸਾਫ਼ ਅਤੇ ਖੂਨ ਦੀ ਕਮੀ ਦੂਰ ਕਰਦੇ। ਕਿਹਨੇ ਲਿਖਾਏ ਹੈ?
ਇਹ ਫਾਦਰ ਸਾਹਿਬ ਨੇ ਲਿਖਿਆ ਜੀ।
ਤੁਹਾਡੇ ਪਿਤਾ ਜੀ ਨੇ। ਪਿਛਲੀ ਵਾਰੀ ਮਿਲੇ ਤੇ ਮੈਨੂੰ ਉਹ, ਹੁਣ ਕਿੱਥੇ ਹੈ?
ਹਾਂਜੀ। ਅੱਜ ਤਾਂ ਸਭਾ ਨੂੰ ਗਏ ਹੋਏ ਜੀ ਚਮਕੌਰ ਸਾਹਿਬ।
ਅੱਛਾ, ਸਭਾ ਨੂੰ ਗਏ ਹੋਏ ਆ।
ਹਾਂਜੀ
ਲਓ ਜੀ, ਆਹ ਹੈ ਜੀ ਮੈਨ ਬਿਹਾਈਂਡ ਦਾ ਸੀਨ। ਅਸਲੀ ਜਿਹੜੀ ਫਿਲਮ ਹੈ ਉਹ ਇਹ ਚਲਾ ਰਿਹਾ ਜੀ ਬੰਦਾ ਜਤਿੰਦਰ ਦੇਵਪੁਰੀ। ਕਿਆ ਕਹਿੰਦੇ ਜੀ ਤੁਸੀਂ ਆਪਣੇ ਕੁਝ ਕਹਿਣਾ ਇਲਾਕੇ ਦੇ ਲੋਕਾਂ ਨੂੰ? ਵੈਸੇ ਤਾਂ ਤੁਹਾਡੇ ਕੋਲ ਆਪਣੇ ਆਪ ਹੀ ਮੈਂ ਕਹਿੰਦਾ, ਉਹ ਕਹਿੰਦੇ ਵੇਟਿੰਗ 'ਚ ਲੱਗਦੀ ਬਾਈ, ਕਹਿੰਦੇ ਵੇਟਿੰਗ 'ਚ ਵੀ ਨੀ ਵਾਰੀ ਆ ਰਹੀ।
ਹਾਂਜੀ, ਟਿੱਕੀਆਂ ਵਾਲੇ ਤਾਂ ਵੇਟਿੰਗ ਲੱਗ।
ਕਿੰਨੇ ਦਿਨ ਪਹਿਲਾਂ ਕਹਿਣਾ ਪਊਗਾ ਟਿੱਕੀ ਵਾਸਤੇ?
ਮੈਂ ਤਾਂ ਇੱਕ ਦਿਨ ਪਹਿਲਾਂ ਕਹਿ ਦੋ।
ਇੱਕ ਦਿਨ ਪਹਿਲਾਂ ਕਹਿ ਦਿਓ।
ਹਾਂ ਹਾਂਜੀ।
ਨੰਬਰ ਬੋਲਿਓ ਜਰਾ ਆਪਣਾ।
ਅਠਾਸੀ ਸੱਤ ਸੌ ਉਨੱਤੀ ਦਸ ਇੱਕ ਸੌ ਸੋਲਾਂ।
ਅਠਾਸੀ ਸੱਤ ਸੌ ਉਨੱਤੀ ਦਸ ਇੱਕ ਸੌ ਸੋਲਾਂ।
ਦਸ ਇੱਕ ਸੌ ਸੋਲਾਂ। ਹਾਂਜੀ
ਲਓ ਜੀ, ਇਸ ਨੰਬਰ ਤੇ ਗੱਲ ਕਰੋਗੇ ਤੁਸੀਂ ਜਤਿੰਦਰ ਦੇਵਪੁਰੀ ਜੀ ਦੇ ਨਾਲ। ਇੱਕ ਦਿਨ ਪਹਿਲਾਂ ਘੱਟੋ ਘੱਟ ਦੱਸ ਦਿਓ। ਟਿੱਕੀ ਦੇਖੋ, ਆ ਤੁਹਾਡੇ ਸਾਹਮਣੇ ਬਣ ਰਹੀ ਹੈ ਟਿੱਕੀ। ਮੈਂ ਕਹਿੰਦਾ ਬਾਈ ਜੀ ਨੇ ਤਾਰੀਫਾਂ ਦੇ ਪੁਲ ਬੰਨੇ ਤੇ ਜਿਹਨੇ ਲੈ ਕੇ ਚੱਲੇ ਆ, ਪੰਜ ਛੇ ਸਾਲ ਤੋਂ ਇੱਥੇ ਤੇ ਬਣਵਾ ਕੇ ਲੈ ਕੇ ਜਾਂਦੇ ਆ। ਪਪਰਾਲੇ ਤੇ ਆਏ ਰੋਪੜ ਕੋਲ ਤੇ ਟਿੱਕੀ ਸਪੈਸ਼ਲ ਜਮਾਉਣ। ਤਿੰਨ ਸੌ ਰੁਪਏ ਕਿਲੋ ਨੂੰ ਬੈਠੀ ਹੈ ਜੀ, ਸਾਰਾ ਕੁਝ ਵਿੱਚੇ ਪਾ ਕੇ।
ਹਾਂਜੀ ਹਾਂਜੀ।
ਹੁਣ ਰੇਟ ਦੀ ਗੱਲ ਵੀ ਖੋਲ ਕੇ ਕਰਦੀ ਹੈ ਯਾਰ, ਉਹ ਵਿੱਚ ਨਾ ਕਮੈਂਟ ਕਰੀ ਜਾਂਦੇ ਲੋਕੀ ਵੀ ਤੁਸੀਂ ਕਿਆ ਵੀਡੀਓ ਬਣਾਉਂਦੇ, ਰੇਟ ਦੀ ਗੱਲ ਨਹੀਂ ਕਰਦੇ।
ਹਾਂ ਯਾਰ, ਹਾਂ।
ਪੈਸੇ ਤਾਂ ਦੇਣੇ ਅਗਲੇ ਨੇ, ਤੁਸੀਂ ਲੈਣੀ ਹੈ।
ਹਾਂਜੀ।
ਹੁਣ ਇਹ ਜਿਹੜਾ ਗੁੜ ਕਿਆ ਭਾਅ, ਪਹਿਲਾਂ ਗੁੜ ਦੀ ਗੱਲ ਕਰੀਏ।
ਗੁੜ ਨੱਬੇ ਰੁਪਏ ਕਿੱਲੋ ਜੀ।
ਗੁੜ ਨੱਬੇ ਰੁਪਏ ਕਿਲੋ, ਠੀਕ ਹੋ ਗਿਆ।
ਹਾਂਜੀ ਹਾਂਜੀ।
ਸ਼ੱਕਰ ਦੋਹੇ ਨਾਲ ਨਾਲ ਚੱਲਦੇ ਆ, ਗੁੜ ਤੇ ਸ਼ੱਕਰ ਨੱਬੇ ਰੁਪਏ ਕਿਲੋ।
ਸ਼ੱਕਰ ਵੀ ਨੱਬੇ ਹੈ। ਹਾਂਜੀ।
ਹੁਣ ਜੇ ਟਿੱਕੀ ਜਮਾਣੀ ਹੈ, ਮਾਲ ਅਸੀਂ ਆਪਣਾ ਲਿਆਂਦਾ,
ਇਹ ਸੌ ਰੁਪਏ ਕਿੱਲੋ ਨੂੰ ਪੀਸ ਕੱਟ ਕੇ ਜੀ।
ਪੀਸ ਕੱਟ ਕੇ ਸੌ ਰੁਪਏ ਕਿਲੋ, ਬਸ ਦਸ ਰੁਪਏ ਕਿਲੋ ਪੈਣੀ ਹੈ।
ਹਾਂਜੀ
ਲਓ ਜੀ, ਸਿਰਫ ਦਸ ਰੁਪਏ ਕਿਲੋ ਜਿਹੜੀ ਹੈ। ਇਹਨਾਂ ਨੇ ਆਪਣਾ ਜਿਹੜਾ ਭਾਂਡਾ ਰੱਖਿਆ ਹੋਇਆ ਜਿਹਦੇ 'ਚ ਇਹਨਾਂ ਨੇ ਕਰਨੀ ਹੈ, ਕੱਟ ਕੇ ਵੀ ਤੁਸੀਂ ਦੇਣੀ ਹੈ।
ਹਾਂਜੀ।
ਉਹ ਰਸ ਹੈ।
ਸਾਰਾ ਕੱਟ ਕੇ।
ਦਸ ਰੁਪਏ ਕਿਲੋ ਲੈਣਾ ਹੈ, ਮਾਲ ਸਾਡਾ ਸਾਰਾ।
ਹਾਂਜੀ ਹਾਂਜੀ।
ਲਓ ਜੀ, ਆਪਣਾ ਸਮਾਨ ਲੈ ਆਓ। ਬਦਾਮ ਕਿਆ ਕਿਆ ਪੈ ਸਕਦਾ ਵਿੱਚ, ਹੁਣ ਦੱਸੋ ਜਰਾ ਤੁਸੀਂ।
ਸੌਂਫ, ਜਵੈਣ, ਮੂੰਗਫਲੀ ਦੀ ਗਿਰੀ ਹੋ ਗਈ ਜੀ, ਸੁੰਢ ਹੋ ਗਈ, ਘੀ ਹੋ ਗਿਆ ਜੀ, ਬਦਾਮ, ਕਾਜੂ, ਖਸਖਸ,
ਹੂੰ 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 ਹੂੰ
ਮਗਜ ਹੋ ਗਏ, ਤਿਲ ਹੋ ਗਏ, ਇਹ ਚੀਜ਼ਾਂ ਮੇਨ ਹੈ ਜੀ।
ਹੂੰ ਰਹਿ ਗਿਆ ਕੁਛ ਨਾ ਕੁਛ।
ਦੇਸੀ ਘੀ।
ਦੇਸੀ ਘੀ ਤਾਂ ਕਹਿਤਾ ਜੀ, ਦੇਸੀ ਘੀ।
ਦੇਸੀ ਘੀ, ਦੇਸੀ ਘੀ ਤਾਂ ਪੈਣੀ ਹੈ। ਹੋਰ ਇੱਕ ਚੀਜ਼ ਰਹਿ ਗਈ ਕੋਈ?
ਹਾਂਜੀ।
ਬਾਈ ਜੀ ਨੇ ਕਿਸੇ ਚੀਜ਼ ਦਾ ਨਾਂ ਲਿਆ ਤਾ।
ਖੋਪੇ ਦਾ ਖੋਪੇ ਦਾ ਬਰਾਦਾ ਜੀ।
ਹਾਂ, ਨਾਰੀਅਲ,
ਖੋਪੇ ਦਾ ਬਰਾਦਾ।
ਸੁੰਡ ਪਾਓ, ਸੁੰਡ।
ਸੁੰਡ।
ਸੁੰਡ, ਸੁੰਡ ਦੀ ਤਾਂ ਗੱਲ ਕਰਤੀ।
ਹਾਂ, ਸੁੰਡ।
ਸੁੰਡ ਪਊਗੀ, ਜਵੈਣ ਪਊਗੀ।
ਹਾਂਜੀ।
ਵਾਹ ਜੀ ਵਾਹ। ਆਹ ਦੇਖੋ ਜੀ, ਗੁੜ ਦੀ ਟਿੱਕੀ ਬਣਵਾਓ। ਔਰ ਗੁੜ ਵੀ ਇਹਨਾਂ ਦਾ ਬਹੁਤ ਵਧੀਆ ਲਾਜਵਾਬ ਗੁੜ ਹੈ। ਆਹ ਦੇਖੋ ਜੀ ਟਿੱਕੀ, ਮੈਂ ਕਹਿੰਦਾ ਖਾ ਲਈ ਜੀ ਮੈਂ ਥੋੜੀ ਹੋਰ, ਉਹ ਛੋਟਾ ਪੀਸ ਦਿਓ ਮੈਨੂੰ।
ਖਾ ਕੇ ਦੇਖੋ।
ਬਾਈ ਜੀ ਕਹਿੰਦੇ ਖਾ ਕੇ ਦੇਖੋ ਜੀ। ਬਾਕੀ ਮੈਂ ਤਾਂ ਖਾ ਕੇ ਨਾ ਜੀ ਨਜ਼ਾਰਾ ਗਿਆ।
ਗਰਮ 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 ਬਿਲਕੁਲ।
ਆ ਆਹ ਲਓ ਜੀ, ਗਰਮਾ ਗਰਮ।
ਨਹੀਂ ਨਹੀਂ, ਲਿਫਾਫਾ ਲਿਫਾਫਾ ਹੀ ਲੈ।
ਆਹ ਲਓ ਜੀ, ਪੂਰੀ ਗਰਮਾ ਗਰਮ ਹੈ ਜੀ, ਬਹੁਤ ਵਧੀਆ ਗੁੜ ਦੀ ਟਿੱਕੀ।